ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਲੋਕ ਪੰਪ ਦੇ ਵਿੱਚ ਆਉਂਦੇ ਨੇ ਤੇ ਜਦੋਂ ਪੰਪ ਵੱਜਦਾ, ਪੰਪ ਮਾਰਨ ਵਾਲੇ ਪੰਪ ਮਾਰਦੇ ਨੇ, ਉਦੋਂ ਫਿਰ ਇਹ ਪੰਪ ਕਿਤੇ ਨਾ ਕਿਤੇ ਥਾਣੇ ਤੱਕ ਲੈ ਜਾਂਦਾ। ਅੱਜ ਦੀ ਜਿਹੜੀ ਘਟਨਾ ਹੈਗੀ ਆ, ਉਹ ਹੈਗੀ ਆ ਧੂਰੀ ਫਾਟਕਾਂ ਤੇ ਧਰਨਾ ਲਾ ਕੇ ਰੇਲਵੇ ਸਟੇਸ਼ਨ ਜਿਹੜਾ ਉਹਨੂੰ ਜਾਮ ਕਰਨਾ ਸੀ, ਜਾਣੀ ਕਿ ਰੇਲ ਰੋਕਣੀ ਸੀ। ਰੇਲਾਂ ਰੋਕਣਾ ਜਿਹੜਾ ਪ੍ਰੋਗਰਾਮ ਕੱਲ੍ਹ ਦੀ ਕਾਲ ਦਿੱਤੀ ਹੋਈ ਸੀ ਉਹਦੇ ਮੁਤਾਬਕ, ਤੇ ਉਹਦੇ ਵਿੱਚ ਚਾਰ ਕੁ ਜਿਹੜੇ ਫੁਕਰਪੰਥੀ ਨੇ ਉਹ ਆਉਂਦੇ ਨੇ। ਉਹਨਾਂ ਦੇ ਨਾਂ ਜੇ ਤੁਸੀਂ ਯਾਦ ਰੱਖੋਗੇ ਤਾਂ ਮੈਂ ਤੁਹਾਨੂੰ ਗਿਣਾਉਣ ਦੀ ਕੋਸ਼ਿਸ਼ ਕਰਦਾ। ਸਭ ਤੋਂ ਪਹਿਲਾਂ ਜਗਦੀਪ ਰੰਧਾਵਾ, ਜਿਹੜਾ ਕਹਿੰਦਾ ਹੁੰਦਾ ਸੀ ਗਰਦ ਉਠਾ ਦਿਆਂਗੇ। ਦੂਜਾ ਮਾਨ ਬਠਿੰਡੇ ਵਾਲਾ, ਤੀਜਾ ਰਾਜ ਖਾਲਸਾ, ਤੇ ਲੱਖਾ ਤਾਂ ਵੈਸੇ ਦੂਰ ਤੁਰਿਆ ਫਿਰਦਾ, ਇੱਕ ਰਫਤਾਰ ਹੈ, ਦੋ ਤਿੰਨ ਇੱਕ ਹੋਰ ਆਉਂਦੇ ਨੇ। ਤੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਸਿਮਰਨਜੀਤ ਮਾਨ ਨੂੰ ਘਰ ਦੇ ਵਿੱਚ ਪੁਲਿਸ ਨੇ ਡਿਟੇਨ ਕਰ ਲਿਆ, ਜਾਣੀ ਕਿ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ, ਉਦੋਂ ਇਹ ਬਾਹਰ ਕਿਤੇ ਸੜਕਾਂ ਤੇ ਖੜ੍ਹ ਕੇ ਵੀਡੀਓ ਵੀਡੀਓ ਪਾ ਰਹੇ ਸੀਗੇ ਵੀ ਆਓ ਰੇਲਾਂ ਤੇ, ਰੇਲਵੇ ਸਟੇਸ਼ਨ ਤੇ ਆ ਕੇ, ਫਾਟਕਾਂ ਤੇ ਆ ਕੇ ਆਪਾਂ ਧਰਨਾ ਲਾ ਕੇ ਰੇਲ ਰੋਕਣੀ ਹੈ। ਤਾਂ ਜਦੋਂ ਉਹਨਾਂ ਨੂੰ ਖਬਰ ਮਿਲੀ ਕਿ ਸਿਮਰਨਜੀਤ ਮਾਨ ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਲਿਆ, ਉਦੋਂ ਬਾਅਦ ਵਿੱਚ ਰਫੂ ਚੱਕਰ ਹੋ ਗਏ ਇਹ, ਤੇ ਫੋਨ ਕਰ ਕਰਕੇ ਇਹਨਾਂ ਦੇ ਸਾਥੀ ਲੱਭਦੇ ਫਿਰਦੇ ਆ। ਤੇ ਇੱਕ ਨਾਲ ਹੈ ਉਹ ਵੱਡੀਆਂ ਐਨਕਾਂ ਵਾਲਾ ਰਤਨ ਧਾਲੀਵਾਲ, ਜਿਹਨੂੰ ਲੱਖੇ ਸਿਧਾਣੇ ਨੇ ਘਰੇ ਨੂਣ ਦਿੱਤਾ ਸੀ ਜਦੋਂ ਲੱਖੇ ਸਿਧਾਣੇ ਨੂੰ ਡਿਟੇਨ ਕੀਤਾ ਸੀ ਪਹਿਲਾਂ, ਤੇ ਉਹਨੇ ਬੜੀ ਅੱਤ ਕੀਤੀ ਹੋਈ ਹੈ। ਲੱਖੀ ਲੱਖਾ ਇੱਧਰ ਵਗ ਗਿਆ, ਮਾਨ ਇੱਧਰ ਵਗ ਗਿਆ, ਭਾਨੇ ਸਿੱਧੂ ਨੂੰ ਪੁਲਿਸ ਨੇ ਅਰੈਸਟ ਕਰ ਲਿਆ, ਚੌਥਾ ਪਰਚਾ ਪਾਤਾ, ਪੰਜਵਾਂ ਪਰਚਾ ਪਾਤਾ, ਇੱਦਾਂ ਰੌਲਾ ਪਾਉਣ ਵਾਲਾ ਉਹ। ਤੇ ਅੱਜ ਮੈਂ ਇੱਕ ਪੋਸਟ ਵੀ ਪਾਈ ਸੀ, ਕਈਆਂ ਲੋਕਾਂ ਨੇ ਕਮੈਂਟ ਕੀਤੇ, ਕਹਿੰਦੇ ਜਿਹੜਾ ਮਾਨ ਬਠਿੰਡੇ ਵਾਲਾ ਉਹ ਹੋਰ ਹਰਕਤਾਂ ਵੀ ਕਰਦਾ। ਚਲੋ ਮੈਂ ਉਹ ਇੱਥੇ ਨਹੀਂ ਬੋਲ ਸਕਦਾ ਉਹ, ਤੇ ਸਾਰੀਆਂ ਧੀਆਂ ਭੈਣਾਂ ਨੇ ਸਾਨੂੰ ਸੁਣਨਾ ਹੁੰਦਾ, ਤੇ ਜਿਹੜੀ ਸੱਭਿਅਕ ਭਾਸ਼ਾ ਹੁੰਦੀ ਹੈ ਉਹਦੇ ਮੁਤਾਬਕ ਆਪਾਂ ਗੱਲ ਕਰਨੀ ਹੁੰਦੀ ਹੈ। ਇੱਕ ਮੈਂ ਬੇਨਤੀ ਕਰਨੀ ਹੈ, ਜਿਹੜੇ ਇਹ ਫੁਕਰਪੰਥੀ ਲੱਖੇ ਸਿਧਾਣੇ ਦੇ ਨਾਲ ਤੁਰੇ ਫਿਰਦੇ ਨੇ, ਪਤਾ ਲੱਖੇ ਨੂੰ ਵੀ ਹੈ ਕਿ ਇਹਨਾਂ ਥੋੜ੍ਹਾ ਬਹੁਤਾ ਫੇਸਬੁੱਕ ਤੇ ਕੰਮ ਲੈਣਾ, ਉਦੋਂ ਬਾਅਦ ਦੇ ਵਿੱਚ ਇਹ ਕਿਸੇ ਕੰਮ ਦੇ ਨਹੀਂ ਹੈਗੇ, ਤੇ ਹੁਣ ਇਹ ਸਾਰੇ ਲੁਕਦੇ ਫਿਰਦੇ ਆ। ਅੱਜ ਮੈਨੂੰ ਇੱਕ ਬੰਦੇ ਨੇ ਘੰਟਾ ਕੁ ਪਹਿਲਾਂ ਫੋਨ ਕੀਤਾ, ਕਹਿੰਦੇ ਹੋ ਸਕਦਾ ਇਹਨਾਂ ਕੋਲੇ ਸਿੰਗਾਪੁਰ ਦਾ ਵੀਜ਼ਾ ਵੀ ਹੈਗਾ ਦੋ ਤਿੰਨ ਬੰਦਿਆਂ ਕੋਲੇ, ਉਧਰ ਨੂੰ ਭੱਜਣ ਤੇ ਜਾਂ ਯੂਪੀ ਜਾਪੀ ਨਿਕਲ ਜਾਣ, ਕਿਉਂਕਿ ਪੁਲਿਸ ਹੁਣ ਅੱਕੀ ਪਈ ਹੈ ਡੰਡਾ ਫੇਰੂ ਚੰਗੀ ਤਰ੍ਹਾਂ। ਪੁਲਿਸ ਨੂੰ ਪਤਾ ਹੈ ਕਿ ਇਹ ਬੰਦੇ ਉਹ ਨੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ, ਮਸਾਂ ਪੰਜਾਬ ਦਾ ਮਾਹੌਲ ਠੀਕ ਕੀਤਾ। ਔਰ ਜੇ ਪੁਲਿਸ ਤੱਕ ਮੇਰੀ ਵੀਡੀਓ ਜਾਂਦੀ ਹੈ, ਮੈਂ ਇੱਕ ਰਿਕੁਐਸਟ ਕਰਾਂਗਾ, ਬੇਨਤੀ ਕਰਾਂਗਾ ਕਿ ਇਹਨੂੰ ਡੰਡਾ ਜ਼ਰੂਰ ਫੇਰੋ ਫੜ ਕੇ, ਕਿਉਂਕਿ ਸਿਮਰਨਜੀਤ ਮਾਨ ਤਾਂ ਪਾਗਲ ਹੋਇਆ ਫਿਰਦਾ, ਤੇ ਜਿਵੇਂ ਵਡੇਰੀ ਉਮਰ ਹੈ, ਚਲੋ ਉੱਦਾਂ ਤਾਂ ਆਪਾਂ ਸਤਿਕਾਰ ਕਰਦੇ ਹਾਂ, ਆਪਣੇ ਪਿਤਾ ਜਾਂ ਦਾਦਾ ਜੀ ਦੇ ਸਮਾਨ ਲੱਗਦੇ ਆ, ਉਮਰ ਬਹੁਤ ਵੱਡੀ ਹੈ ਉਹਨਾਂ ਦੀ, ਪਰ ਕਿਤੇ ਨਾ ਕਿਤੇ ਮੈਂਟਲੀ ਅਪਸੈਟ ਹੈਗੇ ਆ, ਕਿਉਂਕਿ ਜਦੋਂ ਤੱਕ ਤੁਸੀਂ ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਦੇ ਨਾਲ ਬੈਠੇ ਹੋ, ਗੱਲਬਾਤ ਕਰਦੇ ਹੋ, ਤਾਂ ਤੁਹਾਨੂੰ ਸਤਿਕਾਰ ਵੀ ਮਿਲਦਾ। ਪਰ ਜਦੋਂ ਤੁਸੀਂ ਆਪ ਵੀ ਘਰ ਵਿੱਚ ਨਹੀਂ ਟਿਕ ਕੇ ਬੈਠ ਸਕਦੇ, ਲੋਕਾਂ ਨੂੰ ਵੀ ਘਰ ਵਿੱਚੋਂ ਘਰ ਵਿੱਚ ਬੈਠਣ ਲਈ ਤੁਸੀਂ ਕਹਿ ਲਈਏ ਮਜਬੂਰ ਕਰਦੇ ਹੋ ਕਿ ਤੁਸੀਂ ਘਰ ਦੇ ਵਿੱਚੋਂ ਬਾਹਰ ਆਓ, ਇਹੋ ਜਿਹੀਆਂ ਗੱਲਾਂ ਬਾਤਾਂ ਜਿਹੜੀਆਂ ਬਹੁਤ ਮੀਡੀਆ ਰਾਹੀਂ ਬਾਹਰ ਆ ਰਹੀਆਂ ਨੇ। ਮੈਂ ਜਿਹੜੀ ਅਸਲ ਬੇਨਤੀ ਕੀਤੀ ਹੈ ਪੰਜਾਬ ਦੇ ਲੋਕਾਂ ਨੂੰ, ਇਹ ਕੁਝ ਲੋਕ ਨੇ ਜਿਹੜੇ ਉਂਗਲਾਂ 'ਤੇ ਗਿਣੇ ਜਾਣ ਵਾਲੇ ਨੇ, ਇਹ ਫੁਕਰੇ ਨੇ ਸਿਰੇ ਦੇ। ਜਦੋਂ ਡੰਡਾ ਫਿਰਦਾ ਫਿਰ ਬਦਲਣ ਲੱਗੇ ਮਿੰਟ ਲਾਉਂਦੇ ਆ। ਤੁਸੀਂ ਦੇਖਿਓ ਭਾਨੇ ਦੀ ਵੀਡੀਓ, ਪਹਿਲਾਂ ਕਹਿੰਦੇ ਸੀ ਪੰਜਾਬ ਦੀ ਲੜਾਈ ਲੜਾਂਗੇ, ਸੱਚ ਦੀ ਲੜਾਈ ਲੜਦੇ ਰਵਾਂਗੇ, ਅਤੇ ਜਦੋਂ ਥੋੜ੍ਹੇ ਜਿਹੇ ਛਿੱਤਰ ਪਏ, ਹਾਲਾਂਕਿ ਇੰਨਾ ਨਹੀਂ ਕੁੱਟਿਆ, ਪੁਲਿਸ ਦੀ ਘੂਰ ਹੋਰ ਤਰੀਕੇ ਦੀ ਹੁੰਦੀ ਹੈ, ਅਤੇ ਹੁਣ ਮੂੰਹ ਤੋਂ ਮੱਖੀ ਉੱਠਦੀ ਨਹੀਂ, ਅਤੇ ਹੁਣ ਕਹਿੰਦਾ ਜਿੱਦਾਂ ਕਾਨੂੰਨ ਕਹੂਗਾ ਜਾਂ ਕਾਨੂੰਨ ਦੀ ਅਸੀਂ ਉਲੰਘਣਾ ਨਹੀਂ ਕਰਦੇ, ਕਾਨੂੰਨ ਦੇ ਹੱਥ ਲੰਬੇ ਹੁੰਦੇ ਆ, ਬੜਾ ਕੁਛ ਹੁਣ ਬੋਲਣ ਦੀ ਕੋਸ਼ਿਸ਼ ਕੀਤੀ, ਜਾਣੀ ਕਿ ਹੁਣ ਬੀਬਾ ਪੁੱਤ ਬਣ ਕੇ ਜੇਲ੍ਹ ਵਿੱਚ ਬੈਠਾ ਅਤੇ ਪੁਲਿਸ ਸ਼ਾਇਦ ਲੱਗਦਾ ਇਹ ਜਿਹੜੇ ਪੰਜ ਸੱਤ ਹੈਗੇ ਨੇ ਇਹਨੂੰ ਬੀਬਾ ਪੁੱਤ ਬਣਾਊਗੀ। ਅਤੇ ਲੱਖੇ ਸਿਧਾਣੇ ਨੇ ਹੱਥ ਖੜ੍ਹੇ ਕਰ ਦਿੱਤੇ ਆ। ਲੱਖੇ ਸਿਧਾਣੇ ਵਾਲਾ ਵੀ ਇੱਕ ਦਿੱਲੀ ਦਾ ਪਰਚਾ ਹੈਗਾ ਸੀ, ਸ਼ਾਇਦ ਪੁਲਿਸ ਉਹ ਖੋਲ੍ਹ ਰਹੀ ਹੈ ਮੇਰੇ ਹਿਸਾਬ ਨਾਲ। ਜੇ ਉਹ ਖੁੱਲ੍ਹ ਗਿਆ ਤਾਂ ਫਿਰ ਤਕਰੀਬਨ ਡਿਬਰੂਗੜ੍ਹ ਨੇੜੇ ਹੀ ਹੈ, ਦਿੱਲੀ ਤੋਂ ਪਲੇਨ ਵਿੱਚ ਬਹਾ ਕੇ ਲਿਜਾਣਾ ਬੜਾ ਸੌਖਾ ਹੋ ਜਾਣਾ। ਅਤੇ ਜਿੰਨੇ ਵੀ ਲੋਕ ਪੰਜਾਬ ਦੇ ਵਸਿੰਦੇ ਸ਼ਾਂਤਮਈ ਮਾਹੌਲ ਚਾਹੁੰਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਇਹਨਾਂ ਫੁਕਰਪੰਥੀਆਂ ਤੋਂ ਆਪ ਵੀ ਬਚਾ ਕੇ ਰੱਖੋ ਅਤੇ ਆਪਣੇ ਬੱਚਿਆਂ ਨੂੰ, ਪਰਿਵਾਰਾਂ ਨੂੰ ਬਚਾ ਕੇ ਰੱਖੋ। ਇਹਨਾਂ ਦੇ ਧਰਨੇ 'ਤੇ ਜੇ ਜਾਓਗੇ ਨਾ, ਪਤਾ ਨਹੀਂ ਕਿੱਧਰ ਨੂੰ ਗੇਮ ਚੱਲ ਜੇ, ਅਤੇ ਕਿਉਂਕਿ ਪੁਲਿਸ ਦਾ ਕੰਟਰੋਲ ਕਰਨਾ ਹੁੰਦਾ ਜੀ, ਜਦੋਂ ਮਾਹੌਲ ਖਰਾਬ ਹੋਊਗਾ ਜਿਨ੍ਹਾਂ ਨੂੰ ਕੰਟਰੋਲ ਕਰਨਾ ਆਉਂਦਾ ਅਤੇ ਫਿਰ ਉਹ ਕਰਨ ਲੱਗੇ ਮਿੰਟ ਲਾਉਂਦੇ ਨੇ। ਇਹ ਬੇਨਤੀ ਪ੍ਰਵਾਨ ਕਰਿਓ ਅਤੇ ਆਪਣੇ ਆਪ ਨੂੰ ਅਤੇ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਇਹਨਾਂ ਖੱਚਾਂ ਤੋਂ ਬਚਾ ਕੇ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।